ਅਨਾਜ ਮੰਡੀ ਮਾਛੀਵਾੜਾ ਸਾਹਿਬ ਵਿੱਚ ਝੋਨੇ ਦੀ ਅਗੇਤੀ ਕਿਸਮ ਪੰਦਰਾਂ ਸੌ ਨੌਂ ਬਾਸਮਤੀ ਦੀ ਆਮਦ ਸ਼ੁਰੂ ਹੋ ਗਈ ਹੈ। ਇਸ ਦੀ ਪ੍ਰਾਈਵੇਟ ਤੌਰ ਤੇ ਖਰੀਦ ਦੀ ਰਸਮੀ ਸ਼ੁਰੂਆਤ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸੁਖਵਿੰਦਰ ਸਿੰਘ ਗਿੱਲ ਨੇ ਸੰਯੁਕਤ ਰੂਪ ਚ ਕਰਵਾਈ। ਅੱਜ ਵਿਕੀ ਅਗੇਤੀ ਬਾਸਮਤੀ ਤਿੰਨ ਹਜ਼ਾਰ ਇੱਕੀ ਤੋਂ ਤਿੰਨ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ, ਜਿਸ ਦਾ ਝਾੜ ਕਰੀਬ ਵੀਹ ਤੋਂ ਬਾਈ ਕੁਇੰਟਲ ਪ੍ਰਤੀ ਏਕੜ ਨਿਕਲਿਆ। ਪ੍ਰਧਾਨ ਮੋਹਿਤ ਕੁੰਦਰਾ ਨੇ ਕਿਹਾ ਕਿ ਮਾਛੀਵਾੜਾ ਸਾਹਿਬ ਵਿੱਚ ਬਾਸਮਤੀ ਫਸਲ ਦਾ ਭਾਅ ਕਿਸਾਨਾਂ ਨੂੰ ਤਿੰਨ ਹਜ਼ਾਰ ਤੋਂ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ ਮਿਲ ਰਿਹਾ ਹੈ, ਜੋ ਕਿ ਆਸ-ਪਾਸ ਦੀਆਂ ਮੰਡੀਆਂ ਨਾਲੋਂ ਕਿਤੇ ਜ਼ਿਆਦਾ ਹੈ। ਉਹਨਾਂ ਦੱਸਿਆ ਕਿ ਪਿਛਲੇ ਸਾਲ ਨਾਲੋਂ ਬਾਸਮਤੀ ਦਾ ਭਾਅ ਇਸ ਵਾਰ ਚੰਗਾ ਹੈ। ਉਹਨਾਂ ਦੱਸਿਆ ਕਿ ਪਿਛਲੇ ਸਾਲ ਬਾਸਮਤੀ ਦਾ ਪੱਚੀ ਸੌ ਰੁਪਏ ਤੋਂ ਛੱਬੀ ਸੌ ਰੁਪਏ ਪ੍ਰਤੀ ਕੁਇੰਟਲ ਸੀ, ਜੋ ਇਸ ਵਾਰ ਬੱਤੀ ਸੌ ਰੁਪਏ ਦੇ ਭਾਅ ਨਾਲ ਵਿਕ ਰਹੀ ਹੈ।
ਅੱਜ ਮਾਛੀਵਾੜਾ ਸਾਹਿਬ 'ਚ ਬਾਸਮਤੀ ਦੀ ਆਮਦ ਜੋ ਸ਼ੁਰੂ ਹੋਈ ਆ ਜੀ, ਸਮੂਹ ਆੜ੍ਹਤੀਆਂ ਨੂੰ ਦੀ ਬੋਲੀ ਜੋ ਕਰਾਈ ਆ, ਖੁੱਲੀ ਬੋਲੀ ਰਾਹੀਂ ਤਿੰਨ ਹਜ਼ਾਰ ਇੱਕੀ ਰੁਪਏ ਬੋਲੀ ਤੇ ਮਾਲ ਵਿਕਿਆ। ਸੋ ਮੈਂ ਆਸ ਕਰਦਾ ਕਿ ਜਿਵੇਂ ਪਾਣੀ ਦੀ ਕਰੋਪੀ ਰਹੀ ਆ, ਤੇ ਸੋ ਪ੍ਰਮਾਤਮਾ ਤੋਂ ਆਸ ਕਰਦਾ ਕਿ ਫਸਲ ਦਾ ਝਾੜ ਠੀਕ ਆਵੇ। ਤੇ ਮਾਛੀਵਾੜਾ ਮੰਡੀ ਦੇ ਵਿੱਚ ਮੇਰਾ ਖਿਆਲ ਸਭ ਤੋਂ ਵੱਧ ਸਾਡੇ ਪਰਚੇਜ਼ਰ ਨੇ ਬਾਸਮਤੀ ਦੇ, ਸੋ ਸਾਡੇ ਬਾਸਮਤੀ ਤੇਜ਼ ਹੀ ਰਹੂਗੀ। ਕਿਸਾਨ ਭਰਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਲੇ ਦੁਆਲੇ ਮੰਡੀਆਂ ਜਾਣ ਨਾਲੋਂ ਆਪਣੀ ਮੰਡੀ 'ਚ ਆਓ ਤੇ ਸਾਫ਼ ਸੁਥਰੀ ਇੱਥੇ ਬਿਲਕੁਲ ਖੁੱਲੀ ਬੋਲੀ ਹੁੰਦੀ ਆ। ਸੋ ਅਸੀਂ ਪ੍ਰਮਾਤਮਾ ਤੋਂ ਆਸ ਕਰਦੇ ਹਾਂ ਕਿ ਆਉਣ ਵਾਲਾ ਜੋ ਸਮਾਂ ਵਾ ਉਹ ਵਧੀਆ ਹੀ ਆਵੇ।
ਪਿਛਲੇ ਸਾਲ ਘੱਟ ਸੀ ਭਾਅ, ਐਤਕੀ ਭਾਅ ਵੱਧ ਦਾ ਕੀ ਕਾਰਨ ਕੀ ਹੈ?
ਭਾਅ ਕਾਰਨ ਇਹ ਹੈ ਜੀ, ਮਾਛੀਵਾੜਾ ਸਾਹਿਬ ਤਕਰੀਬਨ ਛੇ ਤੋਂ ਸੱਤ ਆਪਣੇ ਬਾਸਮਤੀ ਸਾਡੇ ਪਲਾਂਟ ਨੇ, ਸਾਡੇ ਆੜ੍ਹਤੀਆਂ ਦੇ, ਸਾਡੇ ਸ਼ੈਲਰ ਭਰਾਵਾਂ ਦੇ। ਸੋ ਇੱਕ ਬਹੁਤ ਵੱਡੀ ਉਪਲਬਧੀ ਆ। ਜਦੋਂ ਸਾਨੂੰ ਕੋਈ ਚੀਜ਼ ਬਾਹਰਲੇ ਬਾਜ਼ਾਰ ਵੇਚਣੀ ਪੈਂਦੀ ਆ ਤੇ ਸਾਨੂੰ ਉਹਦੇ ਦਿੱਕਤਾਂ ਹੁੰਦੀਆਂ ਨੇ। ਸੋ ਜਦੋਂ ਸਾਡੇ ਆੜ੍ਹਤੀਆਂ ਨੇ ਕੁਛ ਨੇ ਸ਼ੈਲਰ ਲਾ ਲਏ ਬਾਸਮਤੀ ਦੇ, ਔਰ ਸਾਨੂੰ ਇਹ ਬਹੁਤ ਵੱਡਾ ਬੈਨੀਫਿਟ ਵੀ ਹੋਇਆ, ਕਿਉਂਕਿ ਜੋ ਫਸਲ ਸਾਡੀ ਬਾਹਰ ਜਾਂਦੀ ਸੀ ਸਾਡੇ ਸ਼ਹਿਰ ਚ ਆਊਗੀ ਤੇ ਜ਼ਿਆਦਾ ਬਾਸਮਤੀ ਦੇ ਪਲਾਂਟ ਹੋਣ ਕਰਕੇ। ਤੇ ਮੈਂ ਪਰਮਾਤਮਾ ਤੋਂ ਆਸ ਕਰਦਾ ਤੇ ਮੈਨੂੰ ਉਮੀਦ ਵੀ ਆ ਕਿ ਜੋ ਫਸਲ ਦਾ ਭਾਅ ਆ ਆਮ ਮੰਡੀਆਂ ਨਾਲੋਂ ਮਾਛੀਵਾੜਾ ਸਾਹਿਬ ਤੇਜ਼ ਹੀ ਰਹੂਗਾ।
ਦੂਜਾ ਝੋਨਾ ਜਿਹੜਾ ਮੋਟਾ ਝੋਨਾ, ਉਹ ਕਦੋਂ ਤੱਕ ਆਉਣ ਦੀ ਸੰਭਾਵਨਾ?
ਮੈਨੂੰ ਆਸ ਆ ਜੀ, ਜਿਵੇਂ ਹੁਣ ਮੌਸਮ ਆਪਾਂ ਦੇਖ ਰਹੇ ਹਾਂ ਤੇ ਮੈਂ ਅਜੇ ਵੀਹ ਕੁ ਦਿਨ ਮੰਨਦਾ, ਪਹਿਲੀ ਤਰੀਕ ਨੂੰ ਮੰਨ ਕੇ ਚੱਲੀਏ ਵੀ ਸਰਕਾਰ ਨੇ ਤਾਂ ਚਲੋ ਬਹੁਤ ਉਪਰਾਲਾ ਕੀਤਾ, ਜੇ ਮੌਸਮ ਦੀ ਮਾਰ ਨਾ ਪੈਂਦੀ ਤਾਂ ਮੇਰਾ ਖਿਆਲ ਹੈ ਇਸ ਵੀਹ ਤਰੀਕ ਨੂੰ ਅਸੀਂ ਬੋਲੀ ਸ਼ੁਰੂ ਕਰਾ ਦੇਣੀ ਸੀ। ਜਿਵੇਂ ਹੀ ਉਹ ਹਦਾਇਤਾਂ ਆਉਣਗੀਆਂ ਜਾਂ ਜਿਵੇਂ ਹੀ ਬ- ਅਹ ਮ- ਮੰਡੀ 'ਚ ਆਮਦ ਹੋਊਗੀ ਤੇ ਮੈਨੂੰ ਆਸ ਆ ਕਿ ਪ੍ਰਮਾਤਮਾ ਛੇਤੀ ਹੀ ਸੀਜ਼ਨ ਦੀ ਸ਼ੁਰੂਆਤ ਹੋ ਜਾਊਗੀ।
ਅੱਜ ਬਹੁਤ ਖੁਸ਼ੀ ਦੀ ਗੱਲ ਆ, ਜਦੋਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਏ ਹੋਏ ਆ, ਹੜ੍ਹਾਂ ਦੀ ਮਾਰ ਹੇਠ ਕਿਸਾਨ, ਜ਼ਿਮੀਂਦਾਰ, ਆੜ੍ਹਤੀ ਸਾਰੇ ਦੱਬੇ ਪਏ ਆ। ਅੱਜ ਸਾਡੀ ਮੰਡੀ 'ਚ ਬਾਸਮਤੀ ਆਈ ਆ ਤੇ ਉਹਦਾ ਬੜਾ ਵਧੀਆ ਰੇਟ ਲੱਗਿਆ ਤਿੰਨ ਹਜ਼ਾਰ ਤੋਂ ਉੱਪਰ।
ਤੇ ਝਾੜ ਵੀ ਮੈਨੂੰ ਲੱਗਦਾ ਬਾਬੇ ਦੀ ਕਿਰਪਾ ਨਾਲ ਵਧੀਆ ਹੋਊਗਾ। ਇੱਕ ਰਾਹਤ ਵਾਲੀ ਗੱਲ ਆ ਕਿਸਾਨਾਂ ਲਈ। ਤੇ ਜਿਹੜਾ ਮਾਛੀਵਾੜਾ, ਇਹਦੇ ਅੰਦਰ ਬਾਸਮਤੀ ਦੇ ਕਈ ਪਲਾਂਟ ਆ, ਹੁਣ ਸ਼ੈਲਰ ਵੀ ਬੜੇ ਆ ਤੇ ਭਾਈਚਾਰਾ ਵੀ ਬੜਾ ਮਜ਼ਬੂਤ ਆ। ਇਸ ਕਰਕੇ ਮੈਂ ਸਮਾਂ ਕੇ ਅਪੀਲ ਕਰਦਾ ਆ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਵੀ ਤੁਸੀਂ ਮੰਡੀ 'ਚ ਫਸਲ ਲੈ ਕੇ ਆਉਂਗੇ, ਉਹਦਾ ਆੜਤੀ ਸਹੀ ਮੁੱਲ ਪਾਉਣਗੇ, ਕਿਉਂਕਿ ਅੱਗੇ ਵੀ ਮਾਛੀਵਾੜੇ ਦੀ ਮੰਡੀ 'ਚ ਬਹੁਤ ਬਹੁਤਾਤ 'ਚ ਬਾਸਮਤੀ ਹੋਵੇ, ਚਾਹੇ ਮੱਕੀ ਹੋਵੇ ਜਾਂ ਕੋਈ ਹੋਰ ਫਸਲਾਂ ਹੋਣ, ਉਹਦਾ ਸਹੀ ਉਹ ਮੁੱਲ ਪੈਂਦਾ। ਇਸ ਕਰਕੇ ਅੱਜ ਪਹਿਲੇ ਦਿਨ ਭਾਅ ਲੱਗਿਆ, ਬਹੁਤ ਅੱਛੀ ਗੱਲ ਆ। ਮੇਰੇ ਨਾਲ ਸਾਡੇ ਕਿਸਾਨ ਭਾਈ ਵੀ ਖੜੇ ਆ, ਬੜੇ ਖੁਸ਼ ਨੇ ਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਸਾਰੇ ਖੁਸ਼ ਜਾਣਗੇ।
ਤਿੰਨ ਹਜ਼ਾਰ ਇੱਕੀ ਰੁਪਏ ਲੱਗੀ ਹੈ ਜੀ।
ਠੀਕ ਭਾਅ ਵਿਕੀ ਜੀ?
ਹਾਂਜੀ, ਠੀਕ ਹੈ।
ਝਾੜ ਕਿੱਦਾਂ, ਠੀਕ ਲੱਗ ਰਿਹਾ ਝਾੜ ਫਸਲ ਦਾ?
ਚਾਰ ਵੀਹ ਕੁ ਦਾ ਹੋਊਗਾ ਜੀ ਇਹਦਾ।
ਵੀਹ ਦਾ ਝਾੜ ਕਿੱਦਾਂ ਰਹੂ?
ਪੰਦਰਾਂ
ਬਾਸਮਤੀ ਫਸਲ ਲਾਹੇਵੰਦ ਰਹੀ ਕਿ ਕਿੱਦਾਂ ਰਹੀ ਜੀ?
ਠੀਕ ਠੀਕ ਰਹੂਗੀ ਜਾਣੀ।
ਫਸਲ ਵਾਲਾ ਮੀਂਹਾਂ ਦਾ ਕੋਈ ਨੁਕਸਾਨ ਹੋਇਆ?
ਨਹੀਂ, ਸਾਡੇ ਤੋਂ ਬਚਦਾ ਜੀ ਇੰਨਾ।
ਤੁਹਾਡੇ ਬਚਾਅ ਦਾ।
ਹਾਂਜੀ, ਬਚਾ ਇੰਨਾ ਨਹੀਂ ਹੈਗਾ, ਠੀਕ ਹੀ ਹੈ।
ਹੋਰ ਕਿਸਾਨਾਂ ਨੂੰ ਕੀ ਬਾਸਮਤੀ ਬਾਰੇ ਪੰਦਰਾਂ ਸੌ ਹੋਰ ਵੀ ਕੋਈ ਬੀਜੀ ਆ, ਕੋਈ ਇਕੱਲਾ ਇਹੀ ਆ ਪੰਦਰਾਂ ਸੌ ਲਾਈ ਆ?
ਨਹੀਂ, ਦੂਜੀ ਵੀ ਹੈਗੀ ਮੇਰੇ ਖਿਆਲ ਇੱਕ, ਪਤਾ ਨਹੀਂ ਦੋ ਤਿੰਨ ਬੀਜ ਨੇ ਜੀ।
ਦੋ ਤਿੰਨ ਬੀਜ ਆ, ਉਹ ਵੀ ਠੀਕ ਆ, ਸਾਰੀ ਫਸਲ ਠੀਕ ਆ ਜੀ, ਹੜ੍ਹਾਂ ਤੋਂ ਬਚਾਅ ਵਾ ਉੱਥੇ ਜੀ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ, ਉੱਥੇ ਬਚਾ।